ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਕੱਟੀਆਂ 6 ਲੱਗੀਆਂ ਦਿਖਾਉਣਾ, 5 ਨੀਲੀ ਰਾਵੀ ਦੀਆਂ ਤੇ ਇੱਕ ਮੋਹਰਾ ਨਸਲ ਦੀ ਕੱਟੀ ਦਿਖਾ ਦਾਂਗੇ। ਇਸ ਵਾਰੀ ਬਾਈ ਕਹਿੰਦਾ ਛੋਟੀਆਂ ਤਾਂ ਲੈ ਕੇ ਆਂਦੀਆਂ ਨੇ ਕਿਉਂਕਿ ਛੋਟੀਆਂ ਦੀ ਬਹੁਤ ਭਰਾਵਾਂ ਦੀ ਡਿਮਾਂਡ ਸੀ ਵੀ ਛੋਟੀਆਂ ਕੱਟੀਆਂ ਚਾਹੀਦੀਆਂ ਨੇ। ਤੇ ਇੱਕ ਨੀਲੀ ਰਾਵੀ ਮੀਣੀ ਤੇ ਇੱਕ ਆ ਗਈ ਬੂਰੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਕੱਟੀਆਂ ਚੰਗੀ ਕੁਆਲਿਟੀ ਦੀਆਂ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਵੀਡੀਓ 'ਚ ਹੀ ਹੁੰਦਾ। ਆ ਜਾ ਧਿਆਨ ਫਿਰ। ਹੋਰ ਕਿਵੇਂ ਆ?
ਵਧੀਆ ਜੀ, ਜਮਾ ਓਕੇ।
ਚੜ੍ਹਦੀ ਕਲਾ? ਹੁਣ ਤਾਂ ਮੈਂ ਕਹਿੰਦਾ ਲਗਾਤਾਰ ਹੀ ਵਿਕ ਰਿਹਾ ਹਨਾ?
ਹਾਂ, ਲਗਾਤਾਰ ਵਿਕ ਰਿਹਾ।
3 ਕੁ ਦਿਨ ਹੋ ਗਏ ਆਪਾਂ ਨੂੰ ਬਾਈ ਨੂੰ ਵੀਡੀਓ।
ਆਪਾਂ 11 ਨੂੰ ਪਾਈ ਤੇ ਅੱਜ 13 ਹੈ।
13 ਹੋ ਗਈ।
ਹਾਂ, 2 ਦਿਨ ਹੀ ਹੋਏ ਨੇ ਵੀਡੀਓ ਪਾਈ ਨੂੰ।
ਠੀਕ ਆ ਗੱਲ ਆ। ਨੰਬਰ ਵੀ ਬੋਲ ਦੇ।
ਨੰਬਰ ਆਪਣਾ 97815 64412।
ਹਾਂਜੀ। 97815 64412।
64412।
ਸ਼ੁਰੂਆਤ ਕਿਹੜੇ ਪਾਸਿਓਂ ਕਰੀਏ? ਉਹ ਤੋਂ ਬੂਰੀ ਤੋਂ ਕਰ ਲਈਏ।
ਬੂਰੀ ਤੋਂ ਕਰ ਲਾਂਗੇ ਬਾਈ ਸ਼ੁਰੂਆਤ।
ਆ ਮਾਰ ਦੇ ਕੈਮਰਾ ਬੂਰੀ ਤੇ, ਮਾਰ ਦੇ ਲੱਭੀ ਕੈਮਰਾ ਇੱਕ ਵਾਰੀ। ਕਿੰਨੀ ਕੁ ਉਮਰ ਆ ਧਿਆਨ ਦੀ?
ਇਹਦੀ 17 18 ਮਹੀਨੇ ਲੱਭੀ। ਪਹਿਲਾਂ ਇਹਦੀ ਝੋਲੀ ਦਿਖਾ ਦੇ ਸ਼ੁਰੂ ਚ।
ਇਹ ਇੱਥੋਂ ਮਾਰ ਦੇ ਕੈਮਰਾ, ਝੋਲੀ ਕਰਾ ਦੇ ਚੈੱਕ।
ਹੁਣ ਖੜੀ ਹੈ ਸਿੱਧੀ।
ਤੇ ਇੱਥੇ ਤੋਂ ਮਾਰਦੀ ਇਹਦੀ ਬਾਡੀ ਬੂਡੀ ਤੇ ਕੈਮਰਾ। ਆ ਜਾ ਖੋਲ ਲਿਆ, ਤੋਰ ਦੇ ਉਰਲੇ ਬੰਨੇ।
ਇਹ ਬੂਰੀ
ਆ ਗਈ ਸੱਜਣੋ ਬੂਰੀ ਨੀਲੀ ਰਾਵੀ, ਅੱਖਾਂ 'ਚ ਵੀ ਜਵਾਬ ਹੈਗੇ ਨੇ। ਉਮਰ ਕਿੰਨੀ ਦੱਸਿਆ ਬਾਈ ਦੀ?
17 18 ਮਹੀਨੇ ਹੈਗੀ ਆ ਬਾਈ।
17 18 ਮਹੀਨੇ ਦੇ ਲਗਭਗ।
ਹਾਂ, ਬਾਡੀ ਦੀ ਬਹੁਤ ਚੰਗੀ ਹੈ, ਲੰਮੀ ਬੇਲ ਦੀ ਆ, ਬਸ ਥੋੜੀ ਸਮਾਈ ਭਾਲਦੀ ਆ ਕੱਟੀ।
ਠੀਕ ਹੈ ਗੱਲ, ਠੀਕ ਹੈ ਗੱਲ। ਥਣ ਸਿੰਗਲ ਚਾਰ ਨੇ ਹਨਾ?
ਹਾਂਜੀ ਬਾਈ, ਥਣ ਸਾਰੀਆਂ ਦੇ ਚਾਰ ਚਾਰ ਹੋਣਗੇ।
ਠੀਕ ਹੈ ਗੱਲ। ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਸਿੰਗ ਇਹ ਮੰਨ ਲਓ ਵੀ ਬੰਦੇ ਕਰ ਜੂ। ਉਮਰ 17 18 ਮਹੀਨੇ ਦੇ ਲਗਭਗ ਆ ਗਈ ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆ ਗਈ ਬੂਰੀ ਤੇ ਮੈਂ ਕਹੂੰਗਾ ਬੂਰੀ ਨੀਲੀ ਰਾਵੀ ਚ ਹੀ ਆ ਗਈ ਹਨਾ।
ਹਾਂਜੀ ਬਾਈ।
ਪੂੰਛ ਪਾਂਛ ਪੂਰੀ ਬਰੀਕ ਆ ਗਈ ਲੱਭੀ। ਇੱਥੋਂ ਮਾਰਦੀ ਕੈਮਰਾ। ਤੇ ਬਾਕੀ ਮੇਨ ਗੱਲ ਜਿਵੇਂ ਬਾਈ ਨੇ ਦੱਸਿਆ ਵੀ ਥਣ ਦਿਖਾ ਦੀ, ਸਿੰਗਲ ਚਾਰ ਹੀ ਨੇ ਨਾ। ਥਣਾਂ ਦੀ ਗੇਰ ਜ਼ਿਆਦਾ ਅੜਦਾ ਕਈ ਵਾਰੀ ਆਨਲਾਈਨ ਮੰਗਾਉਂਦਾ ਭਰਾ ਜਦੋਂ।
ਹਾਂਜੀ ਬਾਈ,
ਤੇ ਹੁਣ ਮਾਰਦੀ ਆਹ 2 ਨੰਬਰ ਵਾਲੀ ਤੇ ਲੱਭੀ ਕੈਮਰਾ। ਓਏ ਆ ਲਿਆਈ ਲਿਆਈ ਉਰਲੇ ਬੰਨੇ ਲਿਆ, ਇਹ ਇੱਥੇ ਰੋਕ ਲਾ।
ਇਹ ਮੈਂ ਖੋਲੇ ਲੈਣਾ ਇਹਨੂੰ।
ਇਹ ਸਿੰਗ ਦਿਖਾ ਦੇ ਬਲਦੇ ਦੀ ਯਾਰ, ਦੋਨੇ ਸਿੰਗ ਆ ਵੀ ਹਲਦਾ ਤੇ ਆ ਵੀ ਹਲਦਾ ਹਨਾ।
ਇਹ ਲੈ ਸਿੰਘ ਹਲਿਆ ਦਾ।
ਇੱਥੋਂ ਮਾਰਦੀ ਫੇਸ ਤੇ ਕੈਮਰਾ।
ਇਹ ਗੁਰੀ ਇਹ ਚੌੜੇ ਮੱਥੇ 'ਚ ਆ ਗਈ। ਆ ਦੇਖ, ਜਿਹੜੇ ਭਰਾ ਮੰਗਦੇ ਨੇ ਜਿਹਨੂੰ ਪਰਖ ਹੈ ਮੀਣੀ ਹੈ ਨਾ, ਜਿਉਂ ਜਿਉਂ ਸਿੰਗ ਮੰਨ ਲਾ ਵੱਡਾ ਹੋਈ ਜਾਊ, ਵਜਨ ਹੋਈ ਜਾਊ ਤਾਂ ਥੱਲੇ ਹੋ ਜਾਊ, ਚੌੜੇ ਮੱਥੇ 'ਚ ਆ ਗਈ।
ਠੀਕ ਹੈ ਗੱਲ, ਠੀਕ ਹੈ। ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ। ਇਹ ਆ ਗਈ ਨੀਲੀ ਰਾਵੀ ਚ ਮੀਣੀ ਆ ਗਈ, ਚੌੜੇ ਮੱਥੇ ਚ ਆ ਗਈ। ਬਾਈ ਕਹਿੰਦਾ ਵੀ ਉਹ ਥੋੜੀ ਜਿਹੀ ਮੈਂ ਕਹੂੰਗਾ ਵੀ ਵੱਧ ਜੱਚ ਜਾਂਦੀ ਆ ਹਨਾ। ਜਿਸ ਤਰ੍ਹਾਂ ਜਿਸ ਤਰ੍ਹਾਂ ਵੱਡੀ ਹੋਊਗੀ ਤੇ ਮੱਥਾ ਚੌੜਾ ਕਰ ਲੂਗੀ।
ਵੱਧ ਜੱਚ ਜਾਂਦੀ ਬਾਈ। ਹਾਂ,
ਇੱਥੇ ਰੋਕ ਲਈ ਘੁਮਾ ਕੇ, ਇੱਥੋਂ ਮਰਵਾ ਦੀ ਕੈਮਰਾ ਇੱਕ ਵਾਰੀ।
ਸਿੰਘ ਥੱਲੇ ਨੂੰ ਹੋ ਜਾਊਗਾ, ਜਿਉਂ ਜਿਉਂ ਵਜਨ ਵਧੀ ਜਾਊਗਾ ਸਿੰਘ 'ਚ, ਇਹ ਥੱਲੇ ਨੂੰ ਹੋ ਜਾਊਗਾ ਸਿੰਘ।
ਠੀਕ ਆ ਗੱਲ। ਤੇ ਦੋਨੇ ਸਿੰਗ ਇਹਦੇ ਹਿਲਦੇ ਆ ਨਾ।
ਦੋਨੇ ਸਿੰਗ ਬਾਈ ਹਿਲਦੇ ਨੇ। ਆ ਦੇਖੋ, ਇਹ ਚੀਜ਼ ਦੀ ਪੂਰੀ ਗਾਰੰਟੀ ਹੋਊਗੀ।
ਠੀਕ ਆ ਗੱਲ। ਆ ਲੈ ਚੱਲ ਘੁਮਾ ਕੇ ਇੱਧਰਲੇ ਬੰਨੇ। ਤੇ ਜ਼ਬਾਨ ਵੀ ਗੁਲਾਬੀ ਜੀ ਹੋਊ ਇਹਦੀ।
ਸਾਰਾ ਕੁਝ ਯਾਰ A to Z ਨੀਲੀ 'ਚ ਕੋਈ ਬੰਦਾ ਐ ਕਹਦੇ ਵੀ ਆਹ ਚੀਜ਼ ਹੈ ਨਹੀਂ ਗੀ, ਆਪਾਂ ਦੇਣਦਾਰ ਆ।
ਠੀਕ ਹੈ। ਨਿਸ਼ਾਨੀਆਂ ਪੂਰੀਆਂ ਰੱਖਦੀ ਆ ਪੈਰਾਂ ਤੋਂ ਲਾ ਕੇ ਤੇ ਬਾਕੀ ਇੱਥੋਂ ਫੇਸ ਤੋਂ ਕੁਆਲਿਟੀ ਪੂਰੀ ਟੌਪ ਦੀ ਆ।
ਪੈਰਾਂ ਤੋਂ ਵੀ। ਹਾਂ,
ਉਮਰ ਕਿੰਨੀ ਆ ਇਹਦੀ?
ਇਹਦੀ ਬਾਈ ਸਾਲ ਕੁ ਹੈ, 1 ਸਾਲ ਲਗਭਗ।
ਲਗਭਗ ਸਾਲ।
ਹਾਂਜੀ ਬਾਈ।
ਠੀਕ ਹੈ ਗੱਲ, 1 ਸਾਲ ਦੇ ਲਗਭਗ ਆ ਗਈ। ਇਹ ਆ ਗਈ ਆਪਣੀ ਨੀਲੀ ਰਾਵੀ ਮੀਣੀ, ਸਿੰਗ ਹਲਦੇ ਤੇ ਥਣ ਸਿੰਗਲ ਚਾਰ ਹੀ ਰਹਿਣਗੇ ਇਹਦੇ।
ਹਾਂਜੀ ਬਾਈ, ਦਿਖਾ ਦਿੰਨੇ ਝੋਲੀ ਆਪਾਂ।
ਹਾਂ, ਝੋਲੀ ਕਰਾ ਦੇ ਚੈੱਕ ਥੋੜੀ ਜਿਹੀ, ਕਰਾਈ ਕਰਾਈ ਲੱਭੀ ਚੈੱਕ ਲਾ ਕੇ ਨੇੜੇ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਆ ਜ਼ਿਆਦਾ ਪਰੇਸ਼ਾਨ ਨਾ ਕਰੀ। ਇੱਥੋਂ ਮਾਰਦੀ ਕੈਮਰਾ।
ਤੇ ਰੇਟ ਇਹਦਾ ਕੀ ਰਹੂਗਾ ਬੂਰੀ ਦਾ ਰੇਟ ਵੀ ਨਹੀਂ ਕਰਿਆ ਆਪਾਂ।
ਰੇਟ ਇਹਦਾ ਬਾਈ 38,000 ਹੋਊਗਾ।
ਬੂਰੀ ਦਾ
ਬੂਰੀ ਦਾ ਹੈਗਾ ਬਾਈ 35,000।
35, ਇਹਦਾ 38, ਬੂਰੀ ਦਾ 35।
ਹਾਂ, ਇਹਦਾ 38,000। 35, ਹਾਂਜੀ ਬਾਈ।
ਜੇ ਕੋਈ ਜੋੜਾ ਲੈਣਾ ਕਿਸੇ ਨੇ?
ਕਰ ਦਾਂਗੇ ਬਾਈ, ਪਹਿਲਾਂ ਵੀ ਆਪਾਂ ਹਰ ਜੋੜੇ 'ਚ ਮਾਨਤਾਨ ਕਰਿਆ ਹੈਗਾ।
ਠੀਕ ਹੈ ਗੱਲ। ਤੇ ਹੁਣ ਲਿਆ 3 ਨੰਬਰ ਵਾਲੀ, ਇਹ ਆ ਗਈ ਮੇਰਾ ਖਿਆਲ ਆ ਟੇਢੇ ਕੱਟ 'ਚ ਨਾ,
ਤੇ ਟੇਢੇ ਕੱਟ 'ਚ ਬਾਹਲੇ ਭਰਾ ਕਹਿੰਦੇ ਨੇ ਵੀ ਸਾਨੂੰ ਛੋਟਾ ਬੱਚਾ ਸੀ ਘਰੇ ਪਾਲਣਾ ਹੈਗਾ ਸ਼ੌਂਕ ਨਾਲ, ਹਾਂ ਆਪ ਤਿਆਰ ਕਰਨਾ।
ਵੀ ਆਪ ਤਿਆਰ ਕਰਨਾ।
ਮਾਰ ਕੇ ਇਹਦੇ ਵੀ ਚਾਰੇ ਪੈਰਾਂ ਤੇ ਆ ਗਏ, ਕੱਟ ਟੇਢਾ ਆ ਗਿਆ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ। ਲੈ ਚੱਲ ਇੱਧਰਲੇ ਬੰਨੇ। ਇਹਦੀ ਉਮਰ ਕਿੰਨੀ ਕੁ ਹੋਊਗੀ
ਇਹਦੀ ਬਈ 10 ਕੁ ਮਹੀਨੇ ਹੋਊਗੀ।
ਲਗਭਗ?
ਹਾਂਜੀ ਬਾਈ, ਚਾਰੇ, ਹਾਂਜੀ ਬਾਈ,
ਆ ਥਣ ਇਹਦੇ ਚਾਰ ਹੀ ਰਹਿਣਗੇ ਸਿੰਗਲ ਹੈ ਨਾ, ਆ ਥਣ ਰਹਿਣਗੇ ਮਤਲਬ ਸਿੰਗਲ ਚਾਰ। ਉਮਰ ਆ ਗਈ 10 ਮਹੀਨਿਆਂ ਦੀ। ਇੱਥੇ ਰੋਕ ਲਈ ਮਾੜੀ, ਇੱਥੋਂ ਕੱਟ ਕੁੱਟ ਕਰਾ ਦੀ ਲੱਭੀ ਚੈੱਕ। ਇਹ ਉਰਲੇ ਬੰਨਿਓ ਮਾਰਦੀ ਕੈਮਰਾ, ਇੱਥੋਂ ਕਰਾ ਦੀ ਚੈੱਕ। ਆ ਜਾ ਲੈ ਉਰਲੇ ਬੰਨੇ। ਤੇ ਨਿਸ਼ਾਨੀਆਂ ਤਕਰੀਬਨ ਤਕਰੀਬਨ ਸਾਰੀਆਂ ਕਰਦੀ ਆ ਕਵਰ। ਜਿਹੜੀ ਤੁਹਾਨੂੰ ਮੀਣੀ ਦਿਖਾਈ ਆ, ਉਹ ਦਿਖਾਈ ਆ ਫੁੱਲ ਫੇਸ 'ਚ, ਤੇ ਇਹ ਦਿਖਾਤੀ ਤੁਹਾਨੂੰ ਟੇਢੇ ਕੱਟ ਵਾਲੀ।
ਟੇਢੇ ਕੱਟ 'ਚ ਬਾਈ।
ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਕਹੂੰਗਾ ਭਰਾਵਾਂ ਦੀ ਡਿਮਾਂਡ ਹੁੰਦੀ ਆ, ਜਿਵੇਂ ਇਹ ਆ ਗਈ 3 ਨੰਬਰ ਤੇ, ਤੇ ਤਿੰਨਾਂ ਤੇ ਲੱਭੀ ਕੈਮਰਾ ਮਾਰਦੀ ਇੱਕ ਵਾਰੀ। ਜਿਵੇਂ ਆ ਬੂਰੀ ਆ ਗਈ 1 ਨੰਬਰ ਵਾਲੀ, ਇਹ 2 ਤੇ ਤੁਹਾਨੂੰ ਮੀਣੀ ਦਿਖਾਤੀ, ਤੇ 3 ਤੇ ਕੱਟੀ ਆ ਦਿਖਾਤੀ ਟੇਢੇ ਕੱਟ 'ਚ। ਤੇ ਇਹਦੀ ਉਮਰ ਕਿੰਨੀ ਕਹਤੇ ਨਾ?
ਇਹਦੀ 10 ਕੁ ਮਹੀਨੇ ਆ ਬਾਈ ਉਮਰ।
ਇਹ ਇੱਥੋਂ ਕਰਾ ਦੇ ਚੈੱਕ।
ਹਾਂ,
10 ਕੁ ਮਹੀਨਿਆਂ ਦੀ ਏਜ ਆ ਗਈ। ਤੇ ਰੇਟ ਕੀ ਰਹੂਗਾ ਇਹਦਾ?
ਰੇਟ ਆ 33,000 ਹੋ ਬਾਈ, ਉਹ ਚੋਂ ਮਾਨਤਾਨ ਕਰ ਦਾਂਗੇ।
33। ਠੀਕ ਆ,
ਕੁਆਲਿਟੀ ਚੰਗੀ ਦੀ ਆ, ਚਾਰੇ ਪੈਰਾਂ ਤੇ ਨਿਸ਼ਾਨ ਆ ਗਏ ਤੇ ਮੂੰਹ ਮੱਥੇ ਜਮਾ ਸਾਫ ਆ ਗਈ।
ਠੀਕ ਆ ਗੱਲ। ਤੇ ਇੱਕ ਐਤਕੀ ਆ ਲਿਆਂਦੀ ਮੋਰ ਵਾਲੀ।
ਮੋਹਰ ਵਾਲੀ ਵੀ ਚੰਗੇ ਸੀਮਨ ਦੀ ਆਪਾਂ ਤਾਂ ਲਿਆਏ, ਜਿਹੜੀ ਕੋਈ ਚੰਗੀ ਲੱਗਦੀ ਆ ਮੋਹਰਾ ਦੀ ਤਾਂ ਲੈ ਕੇ ਆਉਂਦੇ ਆ।
ਠੀਕ ਆ ਗੱਲ, ਠੀਕ ਆ, ਠੀਕ ਆ। ਇਹ ਕਿਹੜੇ ਟੀਕੇ ਦੱਸਿਆ ਆਪਾਂ ਨੂੰ?
M29 ਦੱਸਿਆ ਬਾਈ, ਆਪਾਂ ਬਾਈ ਨਾਲ ਗੱਲ ਵੀ ਕਰਾ ਦਾਂਗੇ ਜੀ ਤੋਂ ਆਈ ਆ, ਉਹ ਕਹਿੰਦਾ A to Z record ਹੈ, ਆਪਾਂ ਆਪ ਜਾ ਕੇ ਘਰੋਂ ਲੈ ਕੇ ਆਏਗੇ।
ਠੀਕ ਆ ਗੱਲ। A ਤੋਂ ਲਾ ਕੇ Z ਤੱਕ ਅੰਗਾਂ ਪੈਰਾਂ ਦੀ ਚੰਗੀ ਆ ਹਨਾ।
ਜਿਹੜਾ ਬੰਦੇ ਨੂੰ ਪਰਖ ਹੈਗੀ ਸੀਮਨ ਦੀ, ਜੇ M29 ਨੂੰ ਕੋਈ ਵੀ ਬੰਦੇ ਨੂੰ ਕੋਈ ਵੀ ਸੀਮਨ ਮੰਨ ਲੇ ਹੈਗੀ ਸੀਮਨ ਦੀ, ਉਹਨੇ M29 ਕਿਹਾ, ਪਰ ਆਪਾਂ ਤਾਂ M29 ਬੋਲਿਆ ਵੀਡੀਓ 'ਚ।
ਠੀਕ ਹੈ, ਠੀਕ ਹੈ ਗੱਲ। ਤੇ ਬਾਕੀ ਜਿਹੜੇ ਭਰਾ ਨੇ ਮੈਂ ਕਹੂੰਗਾ ਔਨ the support quality ਦੇਖ ਕੇ ਲੈਣੀ ਹੁੰਦੀ ਆ ਹਨਾ।
ਹਾਂ, ਥਣ ਚਾਰੇ ਹੋਣਗੇ ਸਿੰਗਲ, 11-12 ਮਹੀਨੇ ਇਹਦੀ ਉਮਰ ਹੈਗੀ ਆ ਬਾਈ।
ਥਣ ਸਿੰਗਲ ਚਾਰ ਹੀ ਰਹਿਣਗੇ ਇਹਦੇ ਵੀ, 11 ਤੋਂ 12 ਦੀ। ਕੱਦ ਚੰਗਾ ਕਰ ਜੂਗੀ ਨਾ।
ਹਾਂ, ਸਾਲ ਕੁ ਦੀ ਹੈ। ਕੱਦ ਬਹੁਤ ਚੰਗਾ ਕਰੂਗੀ ਬਾਈ, ਆਉਣ ਵਾਲੇ 11-12 ਮਹੀਨਿਆਂ ਤੱਕ ਸੀਮਨ ਲੈਣ ਦੇ ਤਿਆਰ ਹੋ ਜੂਗੀ ਜਮਾ।
ਠੀਕ ਹੈ ਗੱਲ।
ਬੇਲ ਬੂਲ ਲੰਮੀ ਆ, ਬੂਥੀ ਜਮੀ ਬਰੀਕ ਆ।
ਤੇ ਬਾਕੀ ਨਾ ਇਹਦੀ ਲੂਈ ਦੱਸਦੀ ਆ ਹਨਾ ਇਹਦੀ ਉਮਰ।
ਉਮਰ ਵੀ ਬਾਈ ਐਕਟਿਵ ਬਹੁਤ ਆ ਕੱਟੀ, ਥੋੜਾ ਜਿਹਾ ਜੀ ਤਾਂ ਨਹੀਂ ਲਾਇਆ ਨੇ, 1-2 ਦਿਨ ਹੋ ਗਿਆ ਇਹਨੂੰ। ਜਿਵੇਂ ਆ ਬੂਥੀ ਲੰਮੀ ਐ, ਪਤਲੀ ਆ, ਗਰਦਨ ਲੰਮੀ ਆ, ਕਰੈਕਟਰ ਪੱਖੋਂ ਬਾਹਲੀ ਚੰਗੀ ਆ ਕੱਟੀ,
ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ ਇੱਧਰਲੇ ਬੰਨੇ ਲੈ ਚੱਲ। ਕੱਦ ਇਹ ਕਰ ਜੂਗੀ ਸੱਜਣੋ ਫੁੱਲ। ਉਮਰ ਬਾਈ ਕਹਿੰਦਾ 12 ਮਹੀਨੇ ਲਗਭਗ ਆ। ਉਹ ਇਹਦੀ ਲੂਈ ਵੀ ਦੱਸੀ ਜਾਂਦੀ ਆ, ਕਿਉਂਕਿ ਜਿਹੜੇ ਸੱਜਣ ਨੂੰ ਜਾਣਕਾਰੀ ਆ ਉਹਨੇ ਆਈਡੀਆ ਲਾ ਲੈਣਾ। ਨੰਬਰ ਇਹਦਾ ਆ ਗਿਆ ਚੌਥਾ, ਤੇ ਕਲਰ ਇਹਦਾ ਆ ਗਿਆ ਜੈਡ ਬਲੈਕ ਜਿਹਾ ਆ ਗਿਆ ਕਲਰ ਇਹਦਾ, ਥੋੜੀ ਪੂੰਛ ਵਾਈਟ ਆ ਗਈ।
ਜਮਾ ਜੈਡ ਬਲੈਕ ਕਲਰ ਆ ਗਿਆ ਬਾਈ।
ਤੇ ਬਾਕੀ ਥੱਲੋਂ ਕਰਾ ਦੀ ਲੱਭੀ ਜਾ, ਇੱਥੋਂ ਮਾਰਦੀ ਕੈਮਰਾ। ਸਿੰਗਲ ਚਾਰ ਹੀ ਰਹਿਣਗੇ, ਥਣ ਫਾਲਤੂ ਨਹੀਂ ਰਹੂਗਾ ਕੋਈ ਵੀ।
ਆਹ ਚੀਜ਼ ਇਹਦੀ ਬਹੁਤ ਖੁੱਲੀ ਹੈਗੀ ਗੁਰੀ, ਆ ਦੇਖ ਢਾਂਚਾ।
ਤੇ ਇੱਥੋਂ ਲਾ ਕੇ ਆਹ ਚੀਜ਼ ਦਾ ਗੈਪ ਹਨਾ, ਆਹੋ ਹੀ ਸਾਈਡ ਨੂੰ ਹੋ ਜਾ, ਇੱਥੋਂ ਲੱਭੀ ਸਾਈਡ ਤੋਂ ਦਿਖਾ ਦੀ।
ਹਾਂ, ਗੈਪ ਬਹੁਤ ਜ਼ਿਆਦਾ ਹੈਗਾ।
ਕਿੰਨੇ ਕਿੰਨੇ ਪੈਸੇ ਲਵਾਂਗੇ ਧਿਆਨ ਇਹਦੇ?
ਇਹਦਾ 30,000 ਆ ਬਈ ਮੁੱਲ, ਉਹ ਚੋਂ ਮਾਨਤਾਨ ਕਰ ਦਾਂਗੇ।
ਪੂਰਾ 30। ਇਹਦਾ 30 ਆ। ਇਹਦਾ ਕਿੰਨਾ ਸੈਨਾਂ ਵਾਲੀ ਦਾ?
ਇਹਦਾ 33,000 ਦੱਸਿਆ, ਇਹਦਾ 38, ਇਹਦਾ 35।
ਉਹਦਾ 38, ਉਹਦਾ 35। ਜੇ ਕਿਸੇ ਨੇ ਚਾਰੇ ਲੈਣੀਆਂ ਹੋਈਆਂ
ਹਾਂਜੀ ਬਾਈ, ਚਾਰਾਂ ਚੋਂ ਕਰ ਦਾਂਗੇ ਬਾਈ।
ਕਰ ਦਾਂਗੇ ਮਾਣ ਤਾਨ। ਠੀਕ ਆ ਗੱਲ। ਤੇ ਆਹ ਦੋ ਵੱਡੀ ਉਮਰ ਚ ਆ ਗਈਆਂ ਨਾ?
ਇਹ 2-2 ਸਾਲ ਦੀਆਂ ਆ ਗਈਆਂ ਬਾਈ।
ਠੀਕ ਆ ਗੱਲ। ਦੰਦੋਂ ਖੀਰੀਆਂ ਨੇ ਇਹ?
ਨਾ, ਇਹ ਦੁੱਗੀਆਂ।
ਦੋਨੇ।
ਪੱਟ ਰੱਖੇ ਨੇ ਦੰਦ, ਫਿਰ ਐਵੇਂ ਝੂਠ ਬੋਲਣ ਦਾ ਕੀ ਫਾਇਦਾ।
ਠੀਕ ਆ ਗੱਲ। ਦੰਦ ਬਾਈ ਕਹਿੰਦਾ ਦੁੱਗ ਦੇ ਚੱਕਣ ਲੱਗ ਰਹੀਆਂ ਨੇ।
ਇਹ ਲਿੱਸੇਪਣ ਚ ਆ ਗਈ ਥੋੜੀ ਜਿਹੀ, ਊਂ ਕੱਟੀ ਠੀਕ ਹੈ, ਸੀਲ ਠੰਡੀ ਹੈ, ਝੋਲੀ ਝੂਲੀ ਦੀ ਚੰਗੀ ਆ।
ਠੀਕ ਆ ਗੱਲ। ਆ ਲੈ ਔਰਲੇ ਬੰਨੇ ਲਿਆ ਇਹ।
ਬਾਹਲੇ ਬੰਦੇ ਗੁਰੀ ਮੰਗਦੇ ਨੇ ਵੀ ਡੱਬੀ ਕੱਟੀ ਚਾਹੀਦੀ ਆ, ਅਸੀਂ ਤਾਂ ਲਿਆ ਕੇ ਰਾਜੀ ਨਹੀਂ ਸੀ। ਜਦੋਂ ਡਿਮਾਂਡ ਹੋਵੇ ਗਾਹਕ ਦੀ ਫਿਰ ਆਪਾਂ ਨੂੰ ਲਿਆਉਣਾ ਪੈਂਦਾ ਹਨਾ।
ਠੀਕ ਆ ਗੱਲ।
ਉਹ ਮੂੰਹ ਮੱਥੇ ਦੀ ਸੋਹਣੀ ਆ, ਸੀਲ ਸਾਊ ਬਹੁਤ ਆ ਕੱਟੀ।
ਅਲੱਗ-ਅਲੱਗ ਸ਼ੌਂਕ ਆ ਸਾਰਿਆਂ ਦਾ।
ਇਹਨਾਂ ਦੇ ਰੇਟ ਵੀ ਬਹੁਤ ਜਾਇਜ਼ ਕਰ ਦਾਂਗੇ ਆਪਾਂ।
ਠੀਕ ਆ, ਲੈ ਔਰਲੇ ਬੰਨੇ। ਆ ਸ਼ੌਂਕ ਉਹੀ ਗੱਲ ਆ, ਅਲੱਗ-ਅਲੱਗ ਆ। ਇਹ ਬਾਈ ਕਹਿੰਦਾ ਕਿਸੇ ਸੱਜਣ ਨੇ ਇਹ ਕਹਿ ਕੇ ਮੰਗਾਈ ਆ ਵੀ ਸਾਨੂੰ ਥੋੜੀ ਡੱਬੇ ਪੰਚ ਜ਼ਿਆਦਾ ਚਾਹੀਦੀ ਆ। ਕਈ ਭਰਾ ਮੈਂ ਕਹੂੰਗਾ ਵੀ ਜਿਵੇਂ HF ਡੱਬੀਆਂ ਹੁੰਦੀਆਂ ਹਨਾ, ਐਦਾਂ ਦੀਆਂ ਕੱਟੀਆਂ ਦੀ ਡਿਮਾਂਡ ਕਰਦੇ ਨੇ।
ਹਾਂਜੀ ਬਾਈ,
ਤੇ ਕਈ ਭਰਾ ਹੁੰਦੇ ਨੇ ਵੀ ਜਿਹੜੇ ਕਹਿੰਦੇ ਨੇ ਪ੍ਰੋਪਰ ਜੀ ਮਾਰਕਿੰਗ ਹੋਵੇ ਹਨਾ। ਤੇ ਬਾਕੀ ਅੱਖਾਂ ਉੱਖਾਂ ਤੋਂ ਲਾ ਕੇ ਹੁਣ ਜਵਾਬ ਇਹਦੇ ਸਾਰੇ ਆ, ਨਿਸ਼ਾਨ ਸਾਰੇ ਆ।
ਬਾਲਿਆਂ ਨੂੰ ਹੁੰਦਾ ਵੀ ਡੱਬੀ ਹੋਵੇ।
ਤੇ ਇੱਥੋਂ ਦਿਖਾਈ ਲੱਭੀ, ਥਣ ਵੀ ਇਹਦੇ ਚਿੱਟੇ ਆ ਗਏ ਦੋ, ਤਿੰਨ ਤਿੰਨ ਥਣ ਚਿੱਟੇ ਆ ਗਏ ਨਾ।
ਥਣ ਵੀ ਚਿੱਟੇ ਨੇ,
ਇਹ ਇੱਥੋਂ ਮਾਰਦੀ ਤਿੰਨ।
ਹੈਗੀ ਦੁੱਧ ਵਾਲੀ ਕੁਆਲਿਟੀ ਆ। ਥੋੜਾ ਜਿਹਾ ਲਿੱਸਾ ਪਾਣਾ ਕੱਟੀ 'ਚ, ਮੰਨ ਲਾ ਇੱਕ ਦੋ ਗੱਟੇ ਜਦੋਂ ਖਾ ਲਏ ਨੇ ਫੀਡ ਦੇ, ਤਿਆਰ ਹੋ ਜੂਗੀ ਦੁੱਧ ਰਲ।
ਠੀਕ ਆ ਗੱਲ। ਹਾਂਜੀ, ਕਿੰਨੇ ਪੈਸੇ ਇਹਦੇ?
ਇਹਦਾ 43,000, ਉਹਦਾ ਬਈ 48,000, ਉਹਦਾ 48।
ਇਹਦਾ ਨਾਲ ਵਾਲੀ ਦਾ, ਇਹਦਾ 43, ਇਹਦਾ 48, ਜੋੜੇ ਚੋਂ।
ਹਾਂ, ਜੋੜੋ ਚੋਂ ਕਰ ਦਾਂਗੇ ਬਈ।
ਠੀਕ, ਅੱਖ ਉੱਖ ਬਾਹਲੀ ਚੰਗੀ ਆ ਇਹਦੀ ਹਨਾ।
ਚੰਗੀ ਆ ਬਾਈ ਕੱਟੀ ਉਹ ਵੀ,
ਆ ਮਾਰੀ ਮਾਰੀ ਲੱਭੀ, ਇੱਥੋਂ ਮਾਰ ਫੇਸ ਤੇ ਕੈਮਰਾ, ਅੱਖ ਉੱਖ ਬਾਹਲੀ ਚੰਗੀ ਆ, ਪਿਓਰ ਗੁਲਾਬੀ ਚ ਆ ਗਈ ਜਮਾ, ਜ਼ਬਾਨ ਵੀ ਗੁਲਾਬੀ ਚ ਆਊ।
ਜ਼ਬਾਨ ਵੀ ਗੁਲਾਬੀ ਹੋ ਬਈ।
ਇਹਦੀ ਉਮਰ ਕਿੰਨੀ ਆ?
ਇਹ ਤਾਂ ਪਿੰਡਾ ਵੀ ਗੁਲਾਬੀ ਹੈ, ਤਾਂ ਇਹਦਾ ਜ਼ਬਾਨ ਤਾਂ ਹੋਣੀ ਹੀ ਹੋਣੀ ਹੈ।
ਠੀਕ ਆ ਗੱਲ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਵੀ 2 ਸਾਲ ਹੈ, ਇਹ ਵੀ ਦੋ ਦੇ ਦੰਦ ਚੱਕੀ ਜਾਂਦੀ ਆ।
ਠੀਕ ਆ।
ਢਾਂਚੇ ਢੂੰਚੇ ਦੀ ਇਹ ਵੀ ਚੰਗੀ ਆ।
ਥਣ ਇਹਦੇ ਵੀ ਮੈਂ ਕਹੂੰਗਾ ਵੀ ਗੁਲਾਬੀ ਕਲਰ ਚ ਹੀ ਨੇ ਹਨਾ।
ਇਹਦੀ ਤਾਂ ਝੋਲੀ ਗੁਰੀ ਆਇਆ ਜਿਵੇਂ ਗੱਬਣਾਂ ਦੀ ਹੁੰਦੀ ਆ, ਬਹੁਤ ਚੰਗੀ ਝੋਲੀ ਦੀ ਕੱਟੀ ਆ।
ਠੀਕ ਆ ਗੱਲ। ਇਹ ਦੁੱਗ ਦੇ ਮਤਲਬ ਚੱਕਦੀ ਆ ਜੇ ਹਨਾ।
ਹਾਂਜੀ ਬਾਈ ਹਾਂ, ਮੰਨ 2 ਸਾਲ ਉਮਰ ਇਹਨਾਂ ਦੀ ਹੈਗੀ ਆ।
ਇੱਥੋਂ ਮਾਰਦੀ ਲੱਭੀ ਕੈਮਰਾ, ਦੁੱਗ ਦੇ ਦੰਦ ਨਾ ਬਾਈ ਕਹਿੰਦਾ ਚੱਕਣ ਲੱਗ ਰਹੀ ਆ। ਉਦਾਂ ਕੁਆਲਿਟੀ ਤੁਹਾਡੇ ਸਾਹਮਣੇ ਆ ਹਰੇਕ ਪੱਖ ਤੋਂ। ਤੇ ਬਾਕੀ ਉੱਚੀ ਲੰਮੀ ਠੀਕ ਆ, ਕਿਉਂਕਿ ਕੱਦ ਕੁੱਦ ਠੀਕ ਕਰ ਜੂ।
ਸੰਭੀ ਹੋਈ ਆ ਕੱਟੀ ਦਾ ਇਹ।
ਨੀਲੀ ਰਾਵੀ ਮੈਂ ਕਹਿਣਾ ਹੁੰਦਾ ਵੀ ਜਿਹੜੀ ਬਾਹਲੇ ਉੱਚੇ ਕੱਦ 'ਚ ਉਹ ਪਿਓਰਟੀ 'ਚ ਨਹੀਂ ਹੁੰਦੀ, ਇਹ ਮਧਰੀ ਗੋਡੀ 'ਚ ਹੀ ਹੁੰਦੀਆਂ ਜ਼ਿਆਦਾਤਰ ਨੀਲੀ ਰਾਵੀ ਨਸਲ ਆ ਜਿੰਨੀ ਕੁ। ਤੇ ਗੱਬਣ ਗੁੱਬਣ ਵਾਲਾ ਸੀਨ ਇਹਨਾਂ ਦਾ ਹਜੇ ਹੈ ਨਹੀਂ, ਸੀਮਨ ਕੋਈ ਲੱਗਿਆ ਨਹੀਂ ਕਿਉਂਕਿ ਉਮਰ ਛੋਟੀ ਆ ਗਈ। ਤੇ ਥੋੜਾ ਥੋੜਾ ਟਾਈਮ ਸਾਂਭ ਕੇ ਮੈਂ ਕਹੂੰਗਾ ਜਿਵੇਂ ਬਾਈ ਨੇ ਦੱਸਿਆ ਵੀ ਗੱਬਣ ਹੋਣ ਦੇ ਕਾਬਲ ਹੀ ਨੇ ਬਿਲਕੁਲ।
ਕਾਬਲ ਨੇ ਬਾਈ।
ਇੱਥੋਂ ਮਰਵਾ ਦੀ ਫੇਸ ਤੇ ਕੈਮਰਾ, ਇੱਥੋਂ ਕਰਾ ਦੀ ਚੈੱਕ। ਇਹਦਾ ਰੇਟ ਕੀ ਦੱਸਿਆ ਬਾਈ?
ਇਹਦਾ 48,000 ਬਾਈ, ਇਹਦਾ 43,000, ਇਹਦਾ 43।
ਇਹਦਾ 48 ਤੇ ਇਹਦਾ 43, ਜੋੜੇ 'ਚ ਹੋ ਜੂ ਕੰਸੈਸ਼ਨ।
ਜੋੜੇ ਚੋਂ ਕਰ ਦਾਂਗੇ ਬਾਈ।
ਆ ਨੰਬਰ ਬੋਲ ਦੇ ਤੇਰਾ।
ਨੰਬਰ ਆਪਣਾ 97815 64412, 64412।
ਹਾਂਜੀ, 97815 64412 ਬਾਈ ਦਾ ਨੰਬਰ ਆ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।